ਟਿਕਟ ਹੈ, ਦੇਖੋ, ਇਹ ਇਹਨਾਂ ਦੀ ਟਿਕਟ ਹੈ ਤੇ ਆਪਣੀ ਟਿਕਟ ਦਾ ਸਵਾਗਤ ਕਰਨਾ ਇਹ ਮੇਰਾ ਫਰਜ਼ ਸੀਗਾ। ਮੈਂ
ਵਰਕਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ ਔਰ ਵਰਕਰ ਅੱਜ ਕਿੱਦਾਂ ਸਵਾਗਤ ਕਰ ਰਿਹਾ?
ਬਿਲਕੁਲ, ਵਰਕਰ ਦੀ ਹੀ ਟਿਕਟ ਹੈ ਤੇ ਗੁਰੂ ਨਗਰੀ ਦੇ ਪਵਿੱਤਰ ਸਰੋਵਰਾਂ ਦੀ ਟਿਕਟ ਹੈ ਔਰ ਇਹਨਾਂ ਲੋਕਾਂ ਨੇ ਹਾਵ ਭਾਵ ਜੋ ਮੇਰਾ ਲਿਆ, ਉਹਦੀ ਜੋ ਮੇਰੇ ਤੇ ਵਿਸ਼ਵਾਸ ਕੀਤਾ ਪਾਰਟੀ ਨੇ, ਉਹਦੇ ਤੇ ਇਹਨਾਂ ਵਰਕਰਾਂ ਨੇ ਮੋਹਰ ਲਾਈ ਹੈ।
ਲੋਕਾਂ ਨੂੰ ਕੀ ਸੁਨੇਹਾ ਹੈ ਅੱਜ?
ਇੱਕ ਹੀ ਸੁਨੇਹਾ, ਆਪਣੀ ਮੱਤ ਦਾ ਦਾਨ ਸੋਚ ਸਮਝ ਕੇ ਕਰਿਓ। ਜਿਹੜੀ ਦੇਸ਼ ਅਣਐਲਾਨੀ ਐਮਰਜੈਂਸੀ ਹੈ, ਜਿਹੜਾ ਕਨਸਟੀਟਿਊਸ਼ਨ ਖਤਮ ਹੋ ਰਿਹਾ, ਉਹਨੂੰ ਆਪਾਂ ਬਚਾਉਣਾ ਸਾਰਿਆਂ ਨੇ। ਬਸ ਇੱਕ ਹੀ ਮੇਰਾ ਸੰਦੇਸ਼, ਜੋ ਚਾਹੀਏ।
ਇਹ ਨੇ ਗੁਰਜੀਤ ਔਜਲਾ ਜੀ। ਦੇਖੋ,
ਕੀਤਾ ਤੁਹਾਡਾ।
ਲੋਕਾਂ ਦਾ ਔਰ ਆਪਣੀ ਮਤ ਦੀ ਦਾਨ ਦੀ ਗੱਲ ਕੀਤੀ ਹੈ ਗੁਰਜੀਤ ਔਜਲਾ ਨੇ, ਕਿਉਂਕਿ ਭਾਵੇਂ ਮਤ ਦਾ ਦਾਨ ਕਰ ਰਹੇ ਵੋਟ ਪਾਣੀ ਚਾਹੀਦੀ।
ਨਹੀਂ ਫਸਿਆ ਰਿਹਾ। ਗੁਰਜੀਤ ਔਜਲਾ ਜਿਹੜੇ ਹੈ ਉਹ ਕਿਉਂਕਿ ਸਿਟਿੰਗ ਕੈਂਡੀਡੇਟ ਹੈ, ਹਾਈ ਕਮਾਂਡ ਨੇ ਫੈਸਲਾ ਕੀਤਾ ਹੈ। ਹਾਈ ਕਮਾਂਡ ਦੇ ਫੈਸਲੇ ਤੇ ਹਰ ਵਰਕਰ ਫੁੱਲ ਚੜਾਏਗਾ ਔਰ ਹਾਈ ਕਮਾਂਡ ਦੇ ਫੈਸਲੇ ਨੂੰ ਮੰਨਾਂਗੇ।
ਸਾਰੀ ਕਾਂਗਰਸ ਪਾਰਟੀ ਨੂੰ ਇਕਜੁੱਟ ਕੀਤਾ ਜਾਏਗਾ? ਚਾਰ ਜੁੱਟਾਂ 'ਚ ਬਦਲੀ ਹੋਈ ਹੈ।
ਹਾਂਜੀ।
ਚਾਰ ਜੁੱਟਾਂ 'ਚ ਕਾਂਗਰਸ ਪਾਰਟੀ ਹੈ, ਇਕਜੁੱਟ ਕੀਤਾ ਜਾਏਗਾ?
ਦੇਖੋ, ਮੇਨਲੀ ਗੱਲ ਤਾਂ ਸਿਰਫ ਇਹ ਹੈ, ਅੰਮ੍ਰਿਤਸਰ ਦੀ ਸੀਟ, ਅੰਮ੍ਰਿਤਸਰ ਦੀ ਸੀਟ ਜਿਹੜੀ ਹੈ ਉਹ ਬੜੀ ਲੋਕਾਂ ਦੇ ਵਾਸਤੇ ਅਹਿਮ ਸੀਟ ਹੈ ਔਰ ਅੰਮ੍ਰਿਤਸਰ ਇੰਟਰਨੈਸ਼ਨਲ ਬਾਰਡਰ ਹੈ, ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਹੈ ਔਰ ਅੰਮ੍ਰਿਤਸਰ ਦੇ ਵਿੱਚ ਗੋਲਡਨ ਟੈਂਪਲ ਹੈ, ਜਲਿਆਂਵਾਲੇ ਬਾਗ ਹੈ। ਇਹਦੇ ਵਾਸਤੇ ਜਿਹੜਾ ਮੈਂਬਰ ਪਾਰਲੀਮੈਂਟ ਹੈ, ਉਹਦਾ ਜ਼ਿੰਮੇਵਾਰ ਹੋਣਾ ਬਹੁਤ ਜ਼ਰੂਰੀ ਹੈ। ਮੈਂ ਸਮਝਦਾ ਕਿ ਪਹਿਲੇ ਸਮੇਂ 'ਚ ਜਿਹੜਾ ਗੁਰਜੀਤ ਔਜਲੇ ਨੇ ਰੋਲ ਅਦਾ ਕੀਤਾ ਹੈ, ਅੰਮ੍ਰਿਤਸਰ ਦੇ ਲੋਕ ਖੁਸ਼ ਹੈ ਔਰ ਉਹਨਾਂ ਦੇ ਕੰਮ ਤੇ ਤਸੱਲੀ ਹੈ। ਇਸ ਲਈ ਹਾਈ ਕਮਾਂਡ ਨੇ ਵੀ ਉਹਨਾਂ ਦੇ ਕੰਮ ਤੇ ਤਸੱਲੀ ਪ੍ਰਗਟ ਕੀਤੀ ਹੈ ਔਰ ਉਹਨਾਂ ਨੂੰ ਟਿਕਟ ਦਿੱਤੀ ਹੈ।
ਧੜੇਬੰਦੀ ਖਤਮ ਹੋਏਗੀ ਸਾਰੀ?
ਬਿਲਕੁਲ ਖਤਮ ਹੋਏਗੀ, ਕਿਉਂਕਿ ਹਾਈ ਕਮਾਂਡ ਨੇ ਹੁਣ ਜਦੋਂ ਫੈਸਲਾ ਕਰਤਾ ਕਿ ਜਦ ਤੱਕ ਟਿਕਟ ਨਹੀਂ ਮਿਲਦੀ ਤਦ ਤੱਕ ਠੀਕ ਹੈ, ਹਰ ਇੱਕ ਦਾ ਹੱਕ ਬਣਦਾ ਹੈ ਕਿ ਉਹ ਟਿਕਟ ਮੰਗੇ, ਆਪਣੇ ਪਸੰਦ ਦੀ ਕੈਂਡੀਡੇਟ ਦੀ ਮਦਦ ਕਰੇ, ਲੇਕਿਨ ਜਦੋਂ ਟਿਕਟ ਮਿਲ ਜਾਂਦੀ, ਸਾਰੇ ਇਕੱਠੇ ਹੋ ਕੇ ਲੜਦੇ।
ਅੱਜ ਵਰਕਰਾਂ ਨੇ ਇੱਕ ਨਿਸ਼ਚੈ ਕੀਤਾ ਕਿ ਇਹ ਸੀਟ ਅਸੀਂ ਤੀਸਰੀ ਵਾਰੀ ਕਾਂਗਰਸ ਦੀ ਝੋਲੀ 'ਚ ਪਾ ਕੇ ਰਾਹੁਲ ਗਾਂਧੀ ਜੀ ਦੇ ਖਾਤੇ 'ਚ ਭੇਜਣੀ ਹੈ।
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਲੋਕਾਂ ਦੇ ਵਿੱਚ?
ਪੂਰਾ ਜੀ, ਪੂਰਾ, ਪੂਰਾ।
ਕੀ ਮੁਕਾਬਲਾ ਇਸ ਵਾਰ ਬੜਾ ਟੱਕਰ ਹੈ ਸਾਰੇ ਪਾਸੇ, ਜਿਹੜੇ ਕੈਂਡੀਡੇਟ ਨੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ, ਸਾਰਿਆਂ ਨੇ ਆਪਣੀ ਲੜਾਈ ਲੜਨੀ ਹੈ ਮੁੱਦਿਆਂ ਤੇ, ਜੋ ਕੀਤੇ ਕੰਮਾਂ ਤੇ ਸਾਰਿਆਂ ਨੇ ਆਪਣੀ ਗੱਲ ਕਰਨੀ ਹੈ। ਆਪ ਸਰਕਾਰ ਨੂੰ 2 ਸਾਲ ਹੋ ਗਏ ਨੇ, ਪਿਛਲੀਆਂ ਸਰਕਾਰਾਂ ਨੂੰ ਵੀ ਦੇਖਿਆ ਸਭ ਲੋਕਾਂ ਨੇ, ਔਰ ਲੋਕਾਂ ਦੀ ਇੱਕ ਆਮ ਰਾਏ ਬਣ ਗਈ ਹੈ ਕਿ ਕਾਂਗਰਸ ਤੋਂ ਅੱਛੀ ਪਾਰਟੀ ਪੰਜਾਬ 'ਚ ਕੋਈ ਨਹੀਂ ਹੈ।
ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਕਾਂਗਰਸ ਦੇ ਜਿਹੜੇ ਹੋਰ ਵੀ ਆਲਾ ਅਧਿਕਾਰੀ ਜਾਂ ਕਾਂਗਰਸ ਦੇ ਜਿਹੜੇ ਵਰਕਰ ਨੇ ਜਾਂ ਜਿਹੜੇ ਲੀਡਰਸ਼ਿਪ ਆ, ਇੱਥੇ ਨਜ਼ਰ ਨਹੀਂ ਆ ਰਹੀ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਸਾਰੇ ਆਏ ਆ। ਅੱਜ ਜੋਤਾਂ ਦਾ ਹੋਣ ਕਰਕੇ ਔਜਲਾ ਸਾਹਿਬ ਦਾ ਇੱਕਦਮ ਅੱਜ ਪ੍ਰੋਗਰਾਮ ਬਣਿਆ ਹੋਇਆ। ਔਰ ਦੇਖਣਾ 2-4 ਦਿਨ 'ਚ ਅਸੀਂ ਸਾਰੇ ਮਿਲ ਕੇ ਇੱਕ ਮੀਟਿੰਗ ਲੈ ਕੇ ਸਾਰਿਆਂ ਨੇ ਕੰਮ ਆਪਣੇ ਆਪਣੇ ਵੰਡ ਦੇਣੇ ਆ ਤੇ ਇਲੈਕਸ਼ਨ ਤੇ ਅੱਗੇ ਚਾਲੂ ਆ ਸਾਡਾ ਸਾਰਿਆਂ ਦਾ।